ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ। ਗੱਲਬਾਤ ਕਰਾਂਗੇ ਸਿਆਸੀ ਮੁੱਦਿਆਂ ਤੇ। ਮੇਰੇ ਨਾਲ ਜੁੜੇ ਨੇ ਮੇਰੇ ਸੀਨੀਅਰ ਜਰਨਲਿਸਟ ਕੁਲਵੰਤ ਸੰਦੌੜ ਜੀ।
ਜੀ।
ਕੁਲਵੰਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਮੈਮ।
ਚੋਣਾਂ ਦਾ ਪ੍ਰਚਾਰ ਜਿਹੜਾ ਸੀ ਉਹ ਥੰਮ ਚੁੱਕਿਆ ਹੈ ਤੇ ਕੱਲ ਹੁਣ ਚੋਣਾਂ ਹੋਣੀਆਂ ਨੇ, ਲੋਕਾਂ ਨੇ ਵੋਟਾਂ ਪਾਉਣੀਆਂ ਨੇ ਤੇ ਉਸ ਤੋਂ ਪਹਿਲਾਂ ਹੀ ਹੋਰ ਵੀ ਕਈ ਅਜਿਹੀਆਂ ਤਸਵੀਰਾਂ ਆ ਗਈਆਂ ਜਿਨ੍ਹਾਂ ਨੇ ਸਵਾਲ ਖੜੇ ਕਰ ਦਿੱਤੇ ਨੇ।
ਜੀ। ਜੀ।
ਚਰਨਜੀਤ ਸਿੰਘ ਚੰਨੀ ਦੀ ਸਭ ਤੋਂ ਪਹਿਲਾਂ ਗੱਲ ਕਰ ਲੈਣੇ, ਉਹਨਾਂ ਨੇ ਮਾਫੀ ਮੰਗ ਲਈ ਹੈ, ਇਸ ਤੇ ਕੀ ਕਹਿਣਾ ਚਾਹੋਗੇ?
ਜੀ। ਦੇਖੋ, ਉਹਨਾਂ ਨੇ ਮਾਫੀ ਜਿਹੜੀ ਮੰਗੀ ਹੈ ਉਹ ਕਹਿ ਲਈਏ ਕਿ ਦੇਰ ਆਏ ਦਰੁਸਤ ਆਏ, ਕਿਉਂਕਿ ਜੇ ਕਿਤੇ ਥੋੜ੍ਹਾ ਲੰਬਾ ਚੱਲ ਜਾਂਦਾ ਤਾਂ ਸ਼ਾਇਦ Congress ਨੂੰ ਉਹਦਾ ਖਮਿਆਜਾ ਭੁਗਤਣਾ ਪੈਂਦਾ, ਕਿਉਂਕਿ ਕੱਲ੍ਹ ਨੂੰ ਵੋਟਾਂ ਨੇ।
ਜੀ। ਬਿਲਕੁਲ। ਜੀ। ਬਿਲਕੁਲ।
ਜੇ ਕਿਤੇ ਚਰਨਜੀਤ ਸਿੰਘ ਚੰਨੀ ਮਾਫੀ ਨਾ ਮੰਗਦੇ, ਕੀ ਪਤਾ ਜਿਹੜੇ ਵੋਟਰ ਨੇ, ਹਲਕੇ ਦੇ ਵੋਟਰ ਨੇ, ਚਾਹੇ ਉਹ, ਕਿਉਂਕਿ ਚਾਰ ਹਲਕਿਆਂ ਦੇ ਵਿੱਚ ਚਾਰਾਂ ਦੇ ਵਿੱਚ Congress ਦੇ ਉਮੀਦਵਾਰ ਖੜ੍ਹੇ ਨੇ, ਚਾਹੇ ਉਹ ਚੱਬੇਵਾਲ ਹੋਵੇ, ਬਰਨਾਲਾ ਹੋਵੇ, ਚਾਹੇ ਗਿੱਦੜਬਾਹਾ ਹੋਵੇ, ਚਾਹੇ ਡੇਰਾ ਬਾਬਾ ਨਾਨਕ ਹੋਵੇ, ਚਾਰੇ ਜਗ੍ਹਾ 'ਤੇ ਉਹਨਾਂ ਦੇ ਕੈਂਡੀਡੇਟ ਖੜ੍ਹੇ ਨੇ ਔਰ ਚਾਰੇ ਜਗ੍ਹਾ 'ਤੇ ਇਸਤਰੀਆਂ ਵੀ ਹੋਣਗੀਆਂ ਜਿਹੜੀਆਂ ਆਪਦੇ ਆਪ ਨੂੰ ਕਿਤੇ, ਜਿਹੜੀਆਂ ਸੁਹਿਰਦ ਨੇ, ਪੜ੍ਹੀਆਂ ਲਿਖੀਆਂ ਨੇ, ਉਹ ਆਪਦੇ ਆਪ ਨੂੰ ਇਹ ਚੀਜ਼ ਦੇ ਵਿੱਚ ਮੰਨਦੀਆਂ ਨੇ ਕਿ ਪਹਿਲਾਂ ਵੀ ਚਰਨਜੀਤ ਸਿੰਘ ਚੰਨੀ ਜਦੋਂ ਖੇਡ ਮੰਤਰੀ ਰਹੇ ਨੇ, ਉਦੋਂ ਵੀ ਥੋੜ੍ਹੀ ਜਿਹੀ ਇਹਨਾਂ ਵੱਲੋਂ ਕੋਈ ਕੁਤਾਹੀ ਵਰਤੀ ਗਈ ਸੀ, ਜਿਹਦੇ ਵਿੱਚ ਲੈ ਕੇ ਮਹਿਲਾ ਕਮਿਸ਼ਨ ਦੇ ਵੱਲੋਂ ਪਹਿਲਾਂ ਮੈਨੂੰ ਨੋਟਿਸ ਭੇਜਿਆ ਜਾ ਚੁੱਕਿਆ ਸੀ।
ਜੀ। ਬਿਲਕੁਲ। ਜੀ। ਬਿਲਕੁਲ। ਜੀ।
ਪਰ ਹੁਣ ਚੰਨੀ ਜੀ ਸਾਹਿਬ ਨੇ ਜਿਹੜੀ ਮਾਫੀ ਮੰਗ ਲਈ ਹੈ, ਕਿਉਂਕਿ ਜਦੋਂ ਚੰਨੀ ਸਾਹਿਬ CM ਬਣੇ ਨੇ ਉਦੋਂ ਕਿਤੇ ਨਾ ਕਿਤੇ ਇਹਨਾਂ ਨੇ ਆਪਦਾ ਕੱਦ ਵੱਡਾ ਕਰ ਲਿਆ ਸੀ।
ਜੀ। ਬਿਲਕੁਲ।
ਚਾਹੇ ਉਹਨਾਂ ਨੂੰ ਟਰੋਲ ਕੀਤਾ ਜ਼ਰੂਰ ਗਿਆ, ਉਹ ਕਦੇ ਬੱਕਰੀ ਚੋ ਰਹੇ ਨੇ, ਕਦੇ ਕੁਛ ਕਰ ਰਹੇ ਨੇ, ਟਰੋਲ ਜ਼ਰੂਰ ਕੀਤਾ ਗਿਆ, ਪਰ ਕਿਤੇ ਨਾ ਕਿਤੇ ਉਹ ਆਪਣਾ ਸਿਆਸੀ ਕੱਦ ਕਰ ਗਏ ਕਿ ਇੱਕ ਜਿਹੜਾ ਚੀਫ ਮਿਨਿਸਟਰ ਆ ਉਹ ਸਟੈਂਡ ਵੀ ਲੈ ਸਕਦਾ, ਕਿਉਂਕਿ ਉਹਨਾਂ ਨੇ ਕਿਸਾਨਾਂ ਨੂੰ ਕੁੱਟਿਆ ਨਹੀਂ ਸੀ।
ਹਾਂਜੀ ਜੀ। ਜੀ। ਬਿਲਕੁਲ। ਜੀ। ਬਿਲਕੁਲ।
ਜਦੋਂ ਮੋਦੀ ਸਾਹਿਬ ਨੇ Punjab ਆਉਣਾ ਸੀ, ਕਿਸਾਨਾਂ ਨੇ ਧਰਨੇ ਲਾਏ ਸੀ, ਤਾਂ ਉਹਨਾਂ ਨੇ ਕਿਸਾਨਾਂ ਉੱਤੇ ਲਾਠੀਚਾਰਜ ਕਰਾ ਕੇ ਉਹਨਾਂ ਨੂੰ ਪਰੇ ਨਹੀਂ ਸੀ ਕੀਤਾ।
ਜੀ ਬਿਲਕੁਲ।
ਉਹਨਾਂ ਨੇ ਮੋਦੀ ਸਾਹਿਬ ਨੇ ਇਲਜ਼ਾਮ ਵੀ ਲਾਇਆ ਸੀ ਕਿ ਮੈਂ ਜਿਉਂਦਾ ਵਾਪਸ ਜਾ ਰਿਹਾ ਗਾ, ਇਸ ਤਰ੍ਹਾਂ ਦੇ ਬਿਆਨ ਆਏ ਸੀਗੇ, ਠੀਕ ਹੈ।
ਜੀ। ਬਿਲਕੁਲ। ਹਾਂਜੀ।
ਪਰ ਅੱਜ ਜਿਹੜਾ ਚੰਨੀ ਸਾਹਿਬ ਨੇ ਮਾਫੀ ਮੰਗ ਲਈ ਹੈ, ਮੈਂ ਇਸ ਗੱਲ ਦੀ ਸ਼ਲਾਘਾ ਕਰਦਾ ਕਿ ਇੱਕ ਸੁਹਿਰਦ ਨੇਤਾ ਹੋਣ ਦੇ ਨਾਤੇ ਉਹਨਾਂ ਨੇ ਮਾਫੀ ਮੰਗਣਾ ਜ਼ਰੂਰੀ ਸੀ, ਚਾਹੇ ਉਹਨਾਂ ਨੇ ਇਹ ਕਿਹਾ ਕਿ ਮੈਂ ਸੁਣੀ ਸੁਣਾਈ ਗੱਲ ਕਰਤੀ, ਵੀ ਇੱਕ ਕਹਾਵਤ ਸੀਗੀ, ਕਹਾਵਤ ਦੇ ਤੌਰ 'ਤੇ ਮੈਂ ਗੱਲ ਕਰਤੀ, ਮੇਰਾ ਕੋਈ ਕਿਸੇ ਨੂੰ ਭਾਵਨਾ ਨੂੰ ਠੇਸ ਪਹੁੰਚਾਉਣਾ ਜਾਂ ਕਿਸੇ ਨੂੰ ਹੇਠਾਂ ਦਿਖਾਉਣਾ ਜਾਂ ਕਿਸੇ ਨੂੰ ਨੀਚਾ ਦਿਖਾਉਣਾ ਮੇਰਾ ਕੋਈ ਮਕਸਦ ਨਹੀਂ ਸੀ।
ਜੀ। ਜੀ। ਜੀ।
ਹਾਂ, ਮੈਂ ਇੱਕ ਫਲੋ ਦੇ ਵਿੱਚ ਗੱਲ ਕਹਿ ਗਿਆ, ਉਹ ਜੇ ਕਿਸੇ ਨੂੰ ਦਿਲ ਨੂੰ ਕੋਈ ਬੁਰਾ ਲੱਗਿਆ ਤਾਂ ਮੈਂ ਬਹੁਤ ਮਾਫੀ ਦਾ ਜਾਚਕ ਹਾਂ ਜੀ।
ਜੀ। ਬਿਲਕੁਲ, ਤੁਸੀਂ ਸਹੀ ਕਿਹਾ ਕਿ ਜੇਕਰ ਮਾਫੀ ਨਾ ਮੰਗਦੇ ਤਾਂ ਹੋ ਸਕਦਾ ਸੀ ਕਿ Congress ਨੂੰ ਕੱਲ੍ਹ ਦੇ ਚੋਣਾਂ ਵਿੱਚ ਪ੍ਰਭਾਵ ਪੈ ਸਕਦਾ ਸੀਗਾ।
ਬਿਲਕੁਲ ਪ੍ਰਭਾਵ ਪੈਣਾ ਸੀ, ਬਿਲਕੁਲ ਪੈਣਾ ਸੀ ਜੀ।
ਤੇ ਉੱਥੇ ਹੀ ਗੱਲ ਕਰ ਲੈਂਦੇ ਕਿ ਕੱਲ੍ਹ ਮਹਾਰਾਸ਼ਟਰ ਤੇ ਝਾਰਖੰਡ ਦੇ ਵਿੱਚ ਵੀ ਵੋਟਾਂ ਹੋਣੀਆਂ ਨੇ ਤੇ ਰਾਹੁਲ ਗਾਂਧੀ ਦਾ ਦੌਰਾ ਸੀਗਾ ਕੱਲ੍ਹ ਅੰਮ੍ਰਿਤਸਰ ਦੇ ਵਿਚਕਾਰ, ਤੇ ਕਿਹਾ ਜਾ ਰਿਹਾ ਸੀਗਾ ਕਿ ਸਿਆਸੀ ਦੌਰਾ ਨਹੀਂ ਹੋਊਗਾ, ਨਿੱਜੀ ਹੋਊਗਾ, ਪਰ ਫਿਰ ਵੀ ਉੱਥੇ ਨਿੱਜੀ ਦੌਰੇ ਦੇ ਦੌਰਾਨ ਉਹਨਾਂ ਦਾ ਵਿਰੋਧ ਹੋ ਗਿਆ।
ਜੀ। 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 ਨਿੱਜੀ ਦੌਰੇ ਦਾ ਉਹਨਾਂ ਵਿਰੋਧ ਦੋ ਗੱਲਾਂ ਨਾਲ ਹੋਇਆ ਜੀ।
ਜੀ।
ਇੱਕ ਤਾਂ ਬਿੱਟੂ ਸਾਹਿਬ ਨੇ ਕੀਤਾ, ਇੱਕ ਕੀਤਾ ਇੱਕ ਔਰਤ ਲੜਕੀ ਨੇ।
ਜੀ। ਬਿਲਕੁਲ।
ਲੜਕੀ ਨੇ ਕਿਹਾ ਕਿ ਚਲੋ ਖੈਰ ਉਹ ਲੜਕੀ ਆਪਣੀ ਜਗ੍ਹਾ ਸਹੀ ਵੀ ਆ ਕਿ VIP treatment ਕਿਉਂ ਦਿੱਤਾ ਜਾ ਰਿਹਾ, ਕਿਉਂਕਿ Congress ਤੇ ਲਗਾਤਾਰ ਅਕਾਲ ਤਖਤ ਸਾਹਿਬ ਨੂੰ ਢਾਉਣ ਦੇ ਜਿਹੜੇ ਇਲਜ਼ਾਮ ਲੱਗਦੇ ਨੇ ਕਿ ਜਿਹੜਾ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ ਉਹ Congress ਵੱਲੋਂ ਢਾਇਆ ਗਿਆ, ਚਾਹੇ ਰਾਹੁਲ ਗਾਂਧੀ ਉਦੋਂ ਬਚਪਨ 'ਚ ਛੋਟੇ ਸੀ ਜਾਂ ਕੁਛ ਵੀ ਸੀ, ਪਰ ਪਰਿਵਾਰ ਤਾਂ ਰਾਹੁਲ ਗਾਂਧੀ ਦੇ ਸੀ, ਠੀਕ ਹੈ ਜੀ।
ਜੀ। ਜੀ। ਜੀ। ਜੀ। ਬਿਲਕੁਲ। ਪਰਿਵਾਰ ਰਾਹੁਲ ਗਾਂਧੀ
ਇਹ ਚੀਜ਼ ਨੂੰ ਲੈ ਕੇ ਜਿਹੜਾ Congress 'ਤੇ ਉਹ ਧੱਬਾ ਲੱਗਦਾ ਗਾ ਅਤੇ ਉਹ ਲੱਗਦਾ ਰਹਿਣਾ ਵਾ, Congress ਦੇ ਉੱਪਰ ਹਮੇਸ਼ਾ ਲੱਗੇਗਾ।
ਜੀ। ਬਿਲਕੁਲ।
ਪਰ ਉਹ ਉਸ ਚੀਜ਼ ਦਾ ਵਿਰੋਧ ਹੋਇਆ ਕਿ ਇਹਨੂੰ VIP treatment ਕਿਉਂ ਦਿੱਤਾ ਜਾ ਰਿਹਾ, ਆਮ ਸੰਗਤ ਦੇ ਵਿੱਚ, ਆਮ ਸੰਗਤ ਦੇ ਲਾਈਨ ਦੇ ਵਿੱਚ ਲੱਗ ਕੇ ਮੱਥਾ ਕਿਉਂ ਨਹੀਂ ਟਿਕਾਇਆ ਗਿਆ, ਇੱਕ ਵਿਰੋਧ।
ਜੀ। ਬਿਲਕੁਲ। ਜੀ।
ਦੂਜਾ ਵਿਰੋਧ ਇਹ ਹੋਇਆ ਕਿ ਬਿੱਟੂ ਸਾਹਿਬ ਕਹਿ ਰਹੇ ਨੇ ਇਹ ਸਿਆਸੀ ਦੌਰਾ ਸੀ, ਕੋਈ ਧਾਰਮਿਕ ਨਹੀਂ ਸੀ, ਕੋਈ ਨਤਮਸਤਕ ਨਹੀਂ ਸੀ ਹੋਣਾ, ਵੋਟਾਂ ਤੋਂ ਐਨ ਪਹਿਲਾਂ ਆਉਣ ਦਾ ਕੀ ਮਕਸਦ ਇਹਨਾਂ ਦਾ ਬਣਦਾ ਸੀ, ਵੋਟਾਂ ਤੋਂ ਬਾਅਦ ਵੀ ਆਇਆ ਜਾ ਸਕਦਾ, 2 ਦਿਨ ਬਾਅਦ ਵੀ ਆਇਆ ਜਾ ਸਕਦਾ ਸੀ।
ਜੀ। ਜੀ। ਜੀ।
ਉਹਨੇ ਇਹ ਕਿਹਾ ਕੋਈ ਗੁਰਪੁਰਬ ਨਹੀਂ ਸੀ, ਕੋਈ ਦੀਵਾਲੀ ਦਾ ਮੌਕਾ ਨਹੀਂ ਸੀ, ਕੋਈ ਤਿਉਹਾਰ ਹੁੰਦਾ ਮੰਨ ਲੈਂਦੇ ਕਿ ਤਿਉਹਾਰ 'ਤੇ ਆਏ ਨੇ, ਵੋਟਾਂ ਤੋਂ ਐਨ ਇੱਕ ਦਿਨ ਦੋ ਦਿਨ ਪਹਿਲਾਂ ਆਉਣਾ, ਇਹ ਇੱਕ ਸਿਆਸੀ ਉਹਨਾਂ ਨੇ ਉਹਨੂੰ ਰੰਗ ਦੇ ਦਿੱਤਾ।
ਜੀ। ਜੀ। ਜੀ।
ਭਾਵੇਂ ਕੁਛ ਲੋਕ ਜਿਹੜੇ ਸ਼ਰਧਾ ਰੱਖਦੇ ਨੇ ਉਹ ਕਹਿੰਦੇ ਨੇ, ਕਿਉਂਕਿ ਦੇਖੋ ਦਰਬਾਰ ਸਾਹਿਬ ਦੇ 4 ਦਰਵਾਜ਼ੇ ਨੇ, ਚਾਰ ਦਿਸ਼ਾਵਾਂ ਤੋਂ, ਚਾਰੇ ਵਰਨਾਂ ਤੋਂ ਕੋਈ ਵੀ ਇਨਸਾਨ ਕਿਸੇ ਵੀ ਜਾਤੀ ਦਾ, ਧਰਮ ਦਾ, ਕਿਸੇ ਵੀ ਪ੍ਰਾਂਤ ਦਾ ਕਦੋਂ ਮਰਜ਼ੀ ਆਵੇ, ਹਾਜ਼ਰੀ ਭਰੇ, ਉਹਦੀ ਹਾਜ਼ਰੀ ਭਰ ਸਕਦਾ ਗਾ।
ਜੀ। ਜੀ। ਬਿਲਕੁਲ। ਜੀ।
ਪਰ ਕਹਿ ਲਈਏ ਕਿ ਇਹਨੂੰ ਸਿਆਸੀ ਰੰਗ ਦੇ ਦਿੱਤਾ ਗਿਆ ਗਾ।
ਜੀ।
ਦੋ ਤਰ੍ਹਾਂ ਦਾ ਵਿਰੋਧ ਹੋਇਆ, ਇੱਕ ਤਾਂ VIP ਨੂੰ ਟਰੀਟਮੈਂਟ ਨੂੰ ਲੈ ਕੇ ਵਿਰੋਧ ਹੋਇਆ, ਦੂਜਾ ਬਿੱਟੂ ਸਾਹਿਬ ਨੇ ਕੀਤਾ ਕਿ ਤੁਸੀਂ ਇਹ ਵੋਟਾਂ ਤੋਂ ਐਨ ਪਹਿਲਾਂ ਆਉਣ ਦਾ ਤੁਹਾਡਾ ਮਕਸਦ ਹੀ ਇਹੀ ਆ ਕਿ ਤੁਹਾਨੂੰ ਵੋਟਾਂ ਪੈ ਜਾਣ।
ਜੀ, ਬਿਲਕੁਲ।
ਜੀ।
ਬਿਲਕੁਲ, ਚੋਣਾਂ ਦੇ ਨਜ਼ਦੀਕ ਜਦੋਂ ਅਜਿਹੀਆਂ ਤਸਵੀਰਾਂ ਆਉਂਦੀਆਂ ਨੇ ਤਾਂ ਸਵਾਲ ਕਈ ਸਾਰੇ ਖੜੇ ਹੋ ਜਾਂਦੇ ਨੇ ਕਿ ਸਿਰਫ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਅਜਿਹੇ ਪੈਂਤਰੇ ਜਿਹੜੇ ਨੇ ਅਪਣਾਏ ਜਾ ਰਹੇ ਨੇ।
ਜੀ ਜੀ
ਗੱਲ ਕਰ ਲਈਏ ਕਿ ਜਿਸ ਤਰ੍ਹਾਂ ਹੁਣ ਕੱਲ੍ਹ ਮਹਾਰਾਸ਼ਟਰ ਝਾਰਖੰਡ ਦੇ ਵਿੱਚ ਵੀ ਚੋਣਾਂ ਹੈਗੀਆਂ ਨੇ ਤੇ ਮਹਾਰਾਸ਼ਟਰ ਸੀਟ ਜਿਹੜੀ ਹੈ ਬੀਜੇਪੀ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਰੱਖਦੀ, ਮਾਇਨੇ ਰੱਖਦੀ ਹੈ।
ਜੀ।
ਪਰ ਸਵਾਲ ਉੱਠ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਪਰ ਕਿ ਉਹ ਚੋਣਾਂ ਦਾ ਪ੍ਰਚਾਰ ਛੱਡ ਕੇ ਵਿਦੇਸ਼ ਚਲੇ ਜਾਂਦੇ ਨੇ।
ਦੇਖੋ ਇਹ ਕਿਉਂਕਿ ਜਿਹੜੇ ਚੋਣਾਂ ਨੇ ਉਹ ਪੂਰੇ ਭਾਰਤ 'ਚ ਨਹੀਂ ਹੋ ਰਹੀਆਂ, ਇੱਕ ਸਟੇਟ ਦੇ ਵਿੱਚ ਜਾਂ ਦੋ ਸਟੇਟਾਂ ਦੇ ਵਿੱਚ ਹੋ ਰਹੀਆਂ ਨੇਗੀਆਂ ਅਤੇ Punjab ਦੇ ਵਿੱਚ ਜਿਮਨੀ ਚੋਣਾਂ 4 ਸੀਟਾਂ 'ਤੇ ਹੋ ਰਹੀਆਂ ਹੈਗੀਆਂ।
ਜੀ, ਬਿਲਕੁਲ।
ਪ੍ਰਧਾਨ ਮੰਤਰੀ ਦਾ ਕੋਈ ਦੌਰਾ ਪਹਿਲਾਂ ਤੋਂ ਮਿੱਥਿਆ ਹੋ ਸਕਦਾ ਗਾ, ਠੀਕ ਹੈ, ਦੌਰਾ ਉਹ ਕੈਂਸਲ ਨਹੀਂ ਕਰ ਸਕਦੇ ਹੋਣੇ, ਤਾਂ ਕਰਕੇ ਉਹਨਾਂ ਨੂੰ ਜਾਣਾ ਪੈ ਗਿਆ ਹੋਊਗਾ।
ਜੀ। ਜੀ।
ਪਰ ਵਿਰੋਧੀ ਪਾਰਟੀਆਂ ਇਸ ਦਾ ਜਿਹੜਾ ਬੈਨੀਫਿਟ ਉਹ ਕਿਤੇ ਨਾ ਕਿਤੇ ਲੈਂਦੀਆਂ ਹੁੰਦੀਆਂ ਹੀ ਨੇ ਕਿ ਵਿਰੋਧੀ ਪਾਰਟੀ ਨੂੰ ਇਹ ਹੋ ਜਾਂਦਾ ਕਿ ਦੇਖੋ ਚੋਣ ਪ੍ਰਚਾਰ ਛੱਡ ਕੇ ਭੱਜ ਗਏ, ਕਿ ਇੱਕ ਨਾਅਰਾ ਉਹਨਾਂ ਨੇ ਨਾਅਰਾ ਦਿੱਤਾ ਸੀ ਬਟੇਂਗੇ ਤੋ ਕਟੇਂਗੇ, ਠੀਕ ਹੈ ਜੀ, ਉਹਦਾ ਵੀ ਵਿਰੋਧ ਕਾਫੀ ਹੋਇਆ, ਆਪਦੀ ਪਾਰਟੀ 'ਚ ਵਿਰੋਧ ਹੋ ਗਿਆ।
ਬਿਲਕੁਲ। ਜੀ, ਬਿਲਕੁਲ। ਜੀ। ਜੀ।
ਵਿਰੋਧੀਆਂ ਨੇ ਇਹ ਕਿਹਾ ਕਿ ਉਸ ਨਾਅਰੇ ਕਰਕੇ ਹੀ ਇਹ ਚੀਜ਼ ਹੋ ਗਈ, ਹਮ ਸਾਥ ਹੈ ਤੋ ਜੀ।
ਜੀ। ਜੀ, ਬਿਲਕੁਲ। ਮੋਦੀ ਜੀ ਵੱਲੋਂ ਇਹ ਕਿਹਾ ਗਿਆ ਕਿ ਯੋਗੀ ਜੀ ਨੇ ਤਾਂ ਕਹਿਤਾ ਸੀਗਾ ਠੀਕ ਹੈ ਜੀ, ਬਟੇਂਗੇ ਤੋਂ ਕਟੇਂਗੇ, ਲੇਕਿਨ ਨਾਲ ਦੀ ਨਾਲ ਮੋਦੀ ਜੀ ਨੇ ਕਿਹਾ ਕਿ ਵੀ ਇੱਕ ਹੈ ਤਾਂ ਸੇਫ ਹੈ, ਜਿਸ ਨੂੰ ਲੈ ਕੇ ਰਾਹੁਲ ਗਾਂਧੀ ਨੇ ਇੱਕ ਵਾਰ ਫਿਰ ਟੌਂਟ ਕੱਸੀ ਉਹਨਾਂ ਨੂੰ ਕਿ ਇੱਕ ਕੌਣ ਹੈ ਤੇ ਸੇਫ ਵੀ ਕੌਣ ਹੈ, ਅਡਾਨੀ ਤੇ ਮੋਦੀ ਜੀ ਦੀ ਗੱਲ ਕੀਤੀ।
ਹੂੰ ਹੂੰ ਹਾਂ ਜੀ ਹਾਂ, ਉਹਨਾਂ ਨੇ ਅੰਬਾਨੀ ਦੇ ਅਡਾਨੀ ਜਿਹੜੇ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਜੇ ਅਡਾਨੀ ਸੇਫ ਆ ਤਾਂ ਅਸੀਂ ਸੇਫ ਹਾਂ।
ਜੀ, ਬਿਲਕੁਲ।
ਉਹਨਾਂ ਨੇ ਮਤਲਬ ਕਿ ਇਹ ਚੀਜ਼ ਰਾਹੁਲ ਗਾਂਧੀ ਨੇ ਸਪਸ਼ਟ ਕੀਤੀ ਹੈ।
ਜੀ।
ਸਪਸ਼ਟੀਕਰਨ ਆਪਾਂ ਦੇਖੋ, ਆਪਾਂ ਰਾਹੁਲ ਗਾਂਧੀ ਦੇ ਵੱਲ ਦੇ ਨਹੀਂ, ਆਪਾਂ ਭਾਜਪਾ ਦੇ ਵੱਲ ਦੇ ਨਹੀਂ, ਆਪਾਂ ਨਿਊਟਰਲ ਪੱਤਰਕਾਰੀ ਕਰਦੇ ਹਾਂ, ਆਪਾਂ ਨੂੰ ਕਿਸੇ ਨੇ ਐਡ ਨਹੀਂ ਦੇਣੀ, ਆਪਾਂ ਕਿਸੇ ਤੋਂ ਐਡ ਮੰਗਣ ਨਹੀਂ ਜਾਂਦੇ, ਠੀਕ ਹੈ ਜੀ।
ਜੀ, ਬਿਲਕੁਲ। ਜੀ। ਜੀ।
ਮਸਲਾ ਇਹ ਆ ਕਿ ਜਿਹੜਾ ਰਾਹੁਲ ਗਾਂਧੀ ਨੇ ਉੱਥੇ ਸਟੇਜ ਦੇ ਉੱਤੇ ਖੜ੍ਹ ਕੇ ਇਹ ਸਪਸ਼ਟੀਕਰਨ ਦਿੱਤਾ ਕਿ ਜਿਹੜਾ ਉਹ ਬਿਆਨ ਦੇ ਰਹੇ ਨੇ ਉਹਦਾ ਅਸਲ ਮਾਇਨਾ ਇਹ ਆ ਕਿ ਜਿਹੜਾ ਇਸ ਅਸੀਂ ਇਹ ਇੱਕ ਹੈ ਤਾਂ ਸੇਫ ਹੈ ਦਾ ਮਤਲਬ ਹੈ ਕਿ ਜੇ ਅਡਾਨੀ ਸੇਫ ਆ ਤਾਂ ਅਸੀਂ ਸੇਫ ਹਾਂ, ਠੀਕ ਹੈ ਜੀ, ਵੀ ਇੱਕ ਬੰਦਾ ਸੇਫ ਆ, ਕਿਉਂਕਿ ਲਗਾਤਾਰ ਇਲਜ਼ਾਮ ਲੱਗਦੇ ਨੇ ਭਾਜਪਾ ਦੀ ਸਰਕਾਰ ਦੇ ਉੱਪਰ ਕਿ ਅਡਾਨੀ ਸਰਕਾਰ ਹੀ ਉਹ, ਕਿਉਂਕਿ ਜਿਹੜੀ ਧਾਰਾਵੀ ਆ, ਧਾਰਾਵੀ ਮੁੰਬਈ ਦੇ ਵਿੱਚ ਇੱਕ ਬਹੁਤ ਵੱਡਾ ਸਲਮ ਹੈਗਾ, ਉਹਦੀ ਰੀਕਨਸਟਰਕਸ਼ਨ ਹੋਣੀ ਆ, ਉਹਨੂੰ ਦੁਬਾਰਾ ਬਣਾਇਆ ਜਾਣਾ।
ਜੀ। ਅਸੀਂ ਸੇਫ, ਬਿਲਕੁਲ। ਹਾਂਜੀ, ਬਿਲਕੁਲ। ਜੀ, ਬਿਲਕੁਲ। ਜੀ। ਸਲਮ ਹੈ, ਬਿਲਕੁਲ। ਜੀ ਬਿਲਕੁਲ।
ਕਿਹਾ ਜਾ ਰਿਹਾ ਕਿ ਉੱਥੇ ਆਵਾਸ ਦਿੱਤਾ ਜਾਏਗਾ ਜਿਹੜੇ ਝੁੱਗੀ ਝੌਂਪੜੀਆਂ ਵਾਲੇ ਨੇ, ਉਹਨਾਂ ਅਡਾਨੀ ਨੂੰ ਜਿਹੜਾ ਟੈਂਡਰ ਹੈ ਜਿੰਮਾ ਉਹ ਦੇ ਦਿੱਤਾ ਗਿਆ ਗਾ, ਉਹਨੂੰ ਲੈ ਕੇ ਇਹਦਾ ਵਿਰੋਧ ਹੋ ਰਿਹਾ।
ਬਿਲਕੁਲ, ਅਡਾਨੀ ਨੂੰ ਜ਼ਿੰਮਾ ਦਿੱਤਾ ਗਿਆ ਇਸ ਚੀਜ਼ ਦਾ। ਜੀ।
ਤਾਂ ਕਰਕੇ ਜਿਹੜੇ ਰਾਹੁਲ ਗਾਂਧੀ ਨੇ ਉਹਨਾਂ ਨੇ ਕਿਹਾ ਕਿ ਸੇਫ ਇੱਕੋ ਹੀ ਬੰਦੇ ਨੂੰ ਕਰਕੇ ਕਹਿ ਰਹੇ ਨੇ, ਕਿਉਂਕਿ ਸਾਰਾ ਜਿੰਮਾ ਹੀ ਉਹਨੂੰ ਦੇ ਦਿੱਤਾ, ਪੂਰੀ ਧਾਰਾ ਵੀ ਚੱਕ ਕੇ ਅਡਾਨੀ ਦੀ ਝੋਲੀ ਪਾਤੀ।
ਜੀ। ਜੀ।
ਜੀ
ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਇਹੋ ਜਿਹੇ ਨਾਅਰੇ ਦੇ ਕੇ ਜਨਤਾ ਨੂੰ ਗੁੰਮਰਾਹ ਕਰਦੇ ਨੇ, ਹਾਲਾਂਕਿ ਸਿਰਫ ਆਪਣੀ ਸੇਫਟੀ ਬਾਰੇ ਹੀ ਗੱਲ ਕਰਦੇ ਆ।
ਜੀ ਜੀ ਬਿਲਕੁਲ ਬਿਲਕੁਲ। ਇਹ ਇਸ ਤਰ੍ਹਾਂ ਦੇ ਬਿਆਨ ਅਕਸਰ ਆਉਂਦੇ ਨੇ। ਦੇਖੋ, ਵਿਰੋਧੀ ਪਾਰਟੀ ਦਾ ਕੰਮ ਕੀ ਹੁੰਦਾ? ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਕਿ ਦੂਜੇ ਦੇ ਬਿਆਨ ਨੂੰ ਕੱਟਣਾ, ਠੀਕ ਹੈ।
ਜੀ।
ਆਪਾਂ ਕੱਲ੍ਹ ਵੀ ਵਿਚਾਰ ਚਰਚਾ ਕੀਤੀ ਸੀ ਕਿ ਕਿਤੇ ਨਾ ਕਿਤੇ ਜਿਹੜੇ ਅਸਲ ਮੁੱਦੇ ਨੇ ਉਹ ਅੱਖੋਂ ਪਰੋਖੇ ਹੋ ਜਾਂਦੇ ਨੇ, ਬਿਆਨਬਾਜ਼ੀਆਂ ਵੱਡੀਆਂ ਹੋ ਜਾਂਦੀਆਂ ਨੇ।
ਜੀ। ਬਿਲਕੁਲ।
ਅੱਜ ਕੱਲ੍ਹ ਬਿਆਨਬਾਜ਼ੀਆਂ ਦੇ ਉੱਤੇ ਤਾੜੀਆਂ ਮਾਰਨ ਵਾਲੇ, ਬਿਆਨਬਾਜ਼ੀਆਂ ਦੇ ਉੱਤੇ ਕੂਕਾਂ ਮਾਰਨ ਵਾਲੇ ਲੋਕ ਜ਼ਿਆਦਾ ਨੇ।
ਜੀ। ਜੀ।
ਸੁਹਿਰਦ ਹੋ ਕੇ, ਮੱਥੇ ਜੋੜ ਕੇ, ਦਿਮਾਗ ਜੋੜ ਕੇ ਬੈਠ ਕੇ ਗੱਲਾਂ ਕਰਨ ਵਾਲੇ ਜਾਂ ਇਹ ਕਹਿਣ ਵਾਲੇ ਕਿ ਇਸ ਮੁੱਦੇ 'ਤੇ ਗੱਲ ਕਰੋ, ਇਸ ਮੁੱਦੇ 'ਤੇ ਚਰਚਾ ਕਰੋ, ਜਾਂ ਹਾਂ ਅਗਰ ਜੇ ਰਾਹੁਲ ਗਾਂਧੀ ਨੇ ਇਲਜ਼ਾਮ ਲਗਾਏ ਸੀ ਕਿ ਤੁਸੀਂ ਇਹ ਜਿਹੜੀ ਧਾਰਾ ਵੀ ਦਿੱਤੀ ਆ ਅਡਾਨੀ ਨੂੰ ਕਿਉਂ ਦਿੱਤੀ ਆ, ਤਾਂ ਉਹ ਸਪਸ਼ਟੀਕਰਨ ਦੇ ਸਕਦੇ ਸੀ ਵੀ ਟੈਂਡਰ ਪਾਏ ਗਏ ਸੀ ਜਾਂ ਟੈਂਡਰ ਇਹਨਾਂ ਦਾ ਨਿਕਲਿਆ ਜਾਂ ਇਹਨਾਂ ਕੋਲੇ ਬੈਟਰ ਮਾਡਲ ਸੀ ਰੀਕਨਸਟਰਕਸ਼ਨ ਕਰਨ ਦਾ, ਠੀਕ ਹੈ।
ਜੀ। ਜੀ। ਬਿਲਕੁਲ। ਜੀ। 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 ਬਿਲਕੁਲ।
ਕੁਛ ਵੀ ਤਰੀਕੇ ਨਾਲ ਉਹਨੂੰ ਡਿਫੈਂਡ ਕਰਨਾ ਚਾਹੀਦਾ ਸੀ, ਪਰ ਕਿਸੇ ਡਿਫੈਂਡ ਨਹੀਂ ਕੀਤਾ। ਉਸ ਤੋਂ ਚੋਣ ਜਾਬਤਾ ਲੱਗ ਜਾਂਦੀ ਹੈ ਅਤੇ ਚਲੋ ਬਾਕੀ ਸਾਰੀ ਗੱਲ ਉੱਥੇ ਨਿਬੜੀ ਗਈ। ਜੀ
ਬਿਲਕੁਲ। ਕੁਲਵੰਤ ਸਿੰਘ ਜੀ, ਇਹ ਤਾਂ ਹੋ ਗਈਆਂ ਰਾਜਨੀਤਿਕ ਗੱਲਾਂ। ਜੇਕਰ ਆਪਾਂ ਕੁਝ ਘਟਨਾਵਾਂ ਦੀ ਵੀ ਗੱਲਾਂ ਕਰ ਲਈਏ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਨੇ ਜੋ ਸ਼ਰੇਆਮ ਵਾਪਰ ਜਾਂਦੀਆਂ ਨੇ।
ਜੀ।
ਮਾਨਸਿਕਤਾ ਇੰਨੀ ਜ਼ਿਆਦਾ ਨੀਚੇ ਡਿੱਗ ਗਈ ਹੈ ਕਿ ਥੋੜ੍ਹਾ ਜਿਹੀ ਵੀ ਬੋਲਬਾਲੀ ਹੁੰਦੀ ਹੈ, ਕੁਝ ਗੁੱਸਾ ਗਿਲਾ ਹੁੰਦਾ ਹੈ, ਉਹ ਕਤਲ ਦੇ ਵਿੱਚ ਤਬਦੀਲ ਹੋ ਜਾਂਦੀ ਹੈ।
ਹੁਣੀ ਮੈਂ 10 ਮਿੰਟ ਪਹਿਲਾਂ ਮੈਮ ਤੁਹਾਡੀ ਜਾਣਕਾਰੀ ਦੱਸ ਮੈਂ ਖਬਰ ਕਰਕੇ ਹਟਿਆ, ਇੱਕ ਅੰਮ੍ਰਿਤਸਰ ਦੇ ਵਿੱਚ ਇੱਕ ਐਕਟਿਵਾ ਸਵਾਰ ਅਤੇ ਇੱਕ ਮੋਟਰਸਾਈਕਲ ਸਵਾਰ ਦੇ ਵਿੱਚ ਟੱਕਰ ਹੋ ਜਾਂਦੀ ਹੈ।
ਜੀ।
ਮਾਮੂਲੀ ਟੱਕਰ ਹੈ, ਕੋਈ ਤੇਜ਼ ਰਫ਼ਤਾਰ ਨਹੀਂ ਸੀ, ਕਿਸੇ ਕੋਈ ਸੱਟ ਵੀ ਨਹੀਂ ਵੱਜੀ।
ਜੀ। ਬਿਲਕੁਲ।
ਉਹ ਟੱਕਰ ਹੁੰਦੀ ਹੈ ਤਾਂ ਜਿਹੜਾ ਸਕੂਟਰੀ ਸਵਾਰ ਐਕਟਿਵਾ ਸਵਾਰ ਵਿਅਕਤੀ ਹੈ ਉਹ ਕੀ ਕਰਦਾ, ਆਪਦੇ ਨਾਲ ਦੇ ਸਾਥੀ ਨੂੰ ਬੁਲਾ ਲੈਂਦਾ, ਮੋਟਰਸਾਈਕਲ ਸਵਾਰ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ।
ਜੀ। ਜੀ। ਜੀ।
ਜਿਹੜਾ ਮੋਟਰ ਸਵਾਰ ਦਾ ਪਿਤਾ ਉਹਨੂੰ ਛੁਡਾਉਣ ਵਾਸਤੇ ਆਉਂਦਾ, ਕੁੱਟਣ ਵਾਸਤੇ ਨਹੀਂ, ਛੁਡਾਉਣ ਵਾਸਤੇ ਆਉਂਦਾ, ਉਹ ਉਹਨੂੰ ਵੀ ਵਿੱਚ ਕੁੱਟਣ ਲੱਗ ਜਾਂਦੇ ਨੇ।
ਜੀ। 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 ਜੀ।
ਉਹ ਇੰਨੀ ਬੁਰੀ ਤਰੀਕੇ ਦੇ ਨਾਲ ਉਹ ਮੋਟਰਸਾਈਕਲ ਸਵਾਰ ਦੇ ਪਿਤਾ ਨੂੰ ਕੁੱਟਦੇ ਨੇ ਕਿ ਉਹਦੀ ਮੌਤ ਹੋ ਜਾਂਦੀ ਹੈ।
ਜੀ।
ਔਰ ਉਹ 6 ਭੈਣਾਂ ਦਾ ਇਕਲੌਤਾ ਭਰਾ ਸੀ। ਬਹੁਤ ਮੰਦਭਾਗੀ ਘਟਨਾ ਗੀ ਜਿਹੜੀ Punjab ਦੇ ਵਿੱਚ।
ਜੀ।
ਕੱਲ੍ਹ ਬਠਿੰਡੇ ਗੋਲੀਬਾਰੀ ਹੋਈ, ਠੀਕ ਹੈ, ਉੱਥੇ ਬਹੁਤ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ Punjab ਦੇ ਵਿੱਚ ਵਾਪਰ ਰਹੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜਾ Punjab ਦਾ ਲਾਅ ਐਂਡ ਆਰਡਰ ਹੈ ਅਤੇ Punjab ਦਾ ਜਿਹੜਾ ਯੂਥ ਦਾ ਗੁੱਸਾ ਹੈ ਉਹ ਕਿਤੇ ਨਾ ਕਿਤੇ ਕੰਟਰੋਲ ਹੋਣ ਦਾ ਨਾਂ ਨਹੀਂ ਲੈ ਰਿਹਾ।
ਜੀ। ਬਿਲਕੁਲ। ਜੀ।
ਇਸ ਨੂੰ ਕੰਟਰੋਲ ਕਰਨਾ ਹੀ ਪਵੇਗਾ।
ਜੀ।
ਕੰਟਰੋਲ ਕਰ ਸਕਦੇ।
ਪ੍ਰਸ਼ਾਸਨ ਬਹੁਤ ਕੋਸ਼ਿਸ਼ ਕਰਦਾ ਹੈ, ਇੰਨੀ ਸਿਕਿਉਰਟੀਆਂ ਲੱਗਦੀਆਂ ਨੇ, ਨਾਕੇ ਵਗੈਰਾ ਵੀ ਲੱਗਦੇ ਨੇ, ਹਰ ਥਾਂ ਤੇ ਚੌਂਕ ਤੇ ਸਾਨੂੰ ਪੁਲਿਸ ਮੁਲਾਜ਼ਮ ਜਿਹੜੇ ਖੜੇ ਦਿਖਦੇ ਵੀ ਹੈ, ਪਰ ਛੋਟੀ ਜਿਹੀ ਗੱਲ ਹੁੰਦੀ ਹੈ ਕਿ ਪੁਲਿਸ ਵੀ ਉੱਥੇ ਕੁਝ ਨਹੀਂ ਕਰ ਸਕਦੀ।
ਦੇਖੋ, ਪੁਲਿਸ ਦਾ ਕੀ ਇੱਕ ਤਾਂ ਪੁਲਿਸ ਦਾ ਲੇਟ ਪਹੁੰਚਣਾ ਪਹਿਲੀ ਗੱਲ।
ਜੀ।
ਦੂਸਰੀ ਗੱਲ, ਜਦੋਂ ਅੱਜ ਕੱਲ੍ਹ ਕੀ ਹੋ ਗਿਆ, ਸੋਸ਼ਲ ਮੀਡੀਆ ਨੇ ਇੰਨਾ ਮੁੰਡਿਆਂ ਜਾਂ ਮੰਡੀਰ ਕਹਿ ਲਓ, ਮੰਡੀਰ ਸ਼ਬਦ ਵੈਸੇ ਵਰਤਣਾ ਨਹੀਂ ਚਾਹੀਦਾ, ਚਲੋ ਵਰਤ ਲੈਂਦੇ ਨੇ ਲੋਕ, ਮੇਰੇ ਤੋਂ ਵੀ ਵਰਤਿਆ ਗਿਆ, ਠੀਕ ਹੈ।
ਜੀ। ਜੀ।
ਮੁੰਡੇ ਜਿਹੜੇ ਹੁੰਦੇ ਨੇ ਉਹ ਇਕੱਠੇ ਹੋ ਕੇ ਪੁਲਿਸ ਵੱਲ ਵੀ ਵੱਧ ਜਾਂਦੇ ਨੇ ਕਈ ਵਾਰ।
ਜੀ।
ਠੀਕ ਹੈ, ਹੁਣ ਪੁਲਿਸ ਦਾ ਕੋਲ ਏਡੇ ਅਧਿਕਾਰ ਤਾਂ ਹੈ ਨਹੀਂ ਵੀ ਕੱਢ ਕੇ ਪਿਸਤੌਲ ਗੋਲੀ ਮਾਰ ਦੇਣਗੇ, ਕਿਉਂਕਿ ਜਦੋਂ ਪੁਲਿਸ ਹੀ ਗੋਲੀਆਂ ਮਾਰਨ ਲੱਗੀ ਫਿਰ ਕੋਈ ਰਾਖਾ ਕੌਣ ਰਹਿ ਗਿਆ? ਲਾਠੀ ਚਾਰਜ ਉਹ ਨਹੀਂ ਕਰ ਸਕਦੇ। ਜੇ ਲਾਠੀ ਚਾਰਜ ਕਰਦੇ ਨੇ ਤਾਂ ਉਹ ਉਲਟ ਹੋ ਜਾਂਦੇ ਨੇ, ਇਸ ਤਾਂ ਜੀ ਪ੍ਰੋਟੈਸਟ ਕਰ ਰਹੇ ਸੀ, ਇਸ ਤਾਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ। ਠੀਕ ਹੈ ਜੀ, ਫਿਰ ਉੱਥੇ CCTV ਫੁਟੇਜਾਂ ਵੀ ਗਾਇਬ ਹੋ ਜਾਂਦੀਆਂ ਨੇ। ਪੁਲਿਸ ਦਾ ਵਿਰੋਧ ਕਿਤੇ ਨਾ ਕਿਤੇ ਪੁਲਿਸ ਵੀ ਆਪਦੇ ਆਪ ਨੂੰ ਕਿਤੇ ਨਾ ਕਿਤੇ ਬੱਝਿਆ ਮਹਿਸੂਸ ਕਰਦੀ ਆ ਕਿ ਅਸੀਂ ਕਰੀਏ ਤਾਂ ਕਰੀਏ ਕੀ, ਜੇ ਅਸੀਂ ਇਹਨਾਂ ਨੂੰ ਰੋਕਦੇ ਹਾਂ ਤਾਂ ਅਸੀਂ ਮਾੜੇ ਪੈਂਦੇ ਹਾਂ, ਜੇ ਅਸੀਂ ਲੇਟ ਪਹੁੰਚਦੇ ਫਿਰ ਤਾਂ ਮਾੜੇ ਹੈਗੇ ਹੀ ਆ, ਜੇ ਕਿਤੇ ਘਟਨਾ ਤੋਂ ਦੇ ਦੌਰਾਨ ਅਸੀਂ ਉਹਨਾਂ ਨੂੰ ਵਿੱਚ ਜਾ ਕੇ ਕਹਿੰਦੇ ਵੀ ਭਾਈ ਹਟ ਜਾਓ ਜਾਂ ਰੁਕ ਜਾਓ, ਉਹ ਪੁਲਿਸ ਵਾਲਿਆਂ ਦੀ ਪੱਗ ਤੱਕ ਵੀ ਜਾਂਦੇ ਨੇ। ਕਿਉਂਕਿ ਪਿਛਲੇ ਦਿਨੀ ਜਿਹੜਾ ਧਮਕਵੇਸ ਵਾਲਾ ਮੁੱਖ ਮੰਤਰੀ ਦੀ ਘਟਨਾ ਵਾਪਰੀ ਸੀ, ਉਹਨਾਂ ਨੇ ਕਿਹਾ ਜਿਹੜਾ ਪੁਲਿਸ ਮੁਲਾਜ਼ਮ ਆ ਉਹ ਕਹਿੰਦਾ ਤੁਸੀਂ ਕੁੱਟਮਾਰ ਮੇਰੇ ਕਰਦੇ ਦੇਖ ਲਈ, ਪਰ ਜਿਹੜੀ ਮੇਰੀ ਪੱਗ ਉਤਰੀ ਆ, ਮੇਰੀ ਪੱਗ ਉਤਾਰੀ ਗਈ ਆ, ਮੈਂ ਉਹ ਪੱਗ ਉਹਦੇ ਵਿੱਚ ਗੱਡੀ ਰੱਖੀ ਹੈ, ਉਹ ਪੱਗ ਤਾਂ ਕਿਸੇ ਨੇ ਦੇਖੀ ਨਹੀਂ। ਇਹ ਚੀਜ਼ ਪੱਖ ਵੀ ਲੈਣੇ ਜ਼ਰੂਰੀ ਨੇ।
ਬਿਲਕੁਲ ਕੁਲਵੰਤ ਜੀ, ਵੈਸੇ ਤਾਂ ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਹੋਰ ਸਵਾਲ ਜਵਾਬ ਕਰੀਏ, ਲੇਕਿਨ ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਮੇਰੇ ਹਿਸਾਬ ਨਾਲ ਸ਼ਾਇਦ ਉਹਨਾਂ ਨੂੰ ਕੁਝ ਹੱਦ ਤੱਕ ਸਿਆਸਤ ਨਾਲ ਜੁੜੇ ਕਈ ਗੱਲਾਂ ਹੋਣਗੀਆਂ ਜਾਂ ਜੋ ਵੀ ਘਟਨਾਵਾਂ ਵਾਪਰਦੀਆਂ ਨੇ, ਵਿਚਾਰ ਚਰਚਾ ਕੀਤੀ ਹੈ, ਜਵਾਬ ਮਿਲੇ ਹੋਣਗੇ। ਤੇ ਜੇਕਰ ਹੋਰ ਕੋਈ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਆਉਂਦਾ ਹੈ ਤਾਂ ਆਪਣੇ ਵਿਚਾਰ ਜਿਹੜੇ ਨੇ ਉਹ ਸਵਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਮੈਂਸ਼ਨ ਕਰਿਓ ਤਾਂ ਜੋ ਤੁਹਾਡੇ ਵਿਚਾਰਾਂ ਨੂੰ, ਸਵਾਲਾਂ ਨੂੰ ਜਨਤਕ ਕਰ ਸਕੇ। ਇਸ ਪ੍ਰੋਗਰਾਮ ਦੇ ਲਈ ਬਣੇ ਰਹੋ SMZ news ਦੇ ਨਾਲ। ਧੰਨਵਾਦ।